ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜਾ ਕਿ ਤਣਾਅ ਪੈਦਾ ਹੋਇਆ, ਬੀਤੀ ਰਾਤ ਪਾਕਿਸਤਾਨ ਵੱਲੋਂ ਜਿਹੜੇ ਕਿ ਡਰੋਨ ਹਮਲੇ ਭਾਰਤ ਤੇ ਕੀਤੇ ਗਏ ਨੇ। ਸੋ ਭਾਰਤੀ ਫੌਜ ਵੱਲੋਂ ਉਸ ਦਾ ਕਰਾਰਾ ਜਵਾਬ ਦਿੱਤਾ ਗਿਆ ਹੈ। ਸੋ ਜਿਹੜਾ ਕਿ ਮਾਹੌਲ ਹੈ ਉਹ ਕਾਫੀ ਚਿੰਤਾਜਨਕ ਪੈਦਾ ਹੋਇਆ ਹੈ। ਸੋ ਇਸ ਨੂੰ ਲੈ ਕੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿੱਥੇ ਕਿ ਸੰਗਤਾਂ ਸਵੇਰ ਤੋਂ ਹੀ ਸ਼ਾਂਤੀ ਦੇ ਮਾਹੌਲ ਦੇ ਲਈ ਅਰਦਾਸਾਂ ਬੇਨਤੀਆਂ ਕਰਨ ਲਈ ਪਹੁੰਚੀਆਂ ਹੋਈਆਂ ਨੇ। ਅਰਦਾਸ ਕੀਤੀ ਜਾ ਰਹੀ ਹੈ ਕਿ ਜਿਹੜਾ ਇਹ ਮਾਹੌਲ ਪੈਦਾ ਹੋਇਆ ਹੈ ਇਸ ਜਿਹੜਾ ਕਿ ਸ਼ਾਂਤ ਹੋ ਜਾਵੇ। ਅਮਨ ਸ਼ਾਂਤੀ ਸਭ ਚਾਹੁੰਦੇ ਨੇ, ਕਿਉਂਕਿ ਜਿਹੜਾ ਜੰਗ ਦਾ ਨਾਮ ਹੈ ਉਹ ਬਹੁਤ ਮਾੜਾ ਹੁੰਦਾ ਹੈ। ਸੋ ਨਿਹੰਗ ਜਥੇਬੰਦੀਆਂ ਅਰਦਾਸ ਕਰਨ ਲਈ ਪਹੁੰਚੀਆਂ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਮੌਜੂਦਾ ਹਾਲਾਤ ਮਾੜੇ ਨੇ ਭਾਈ ਸਾਹਿਬ, ਦੇਖ ਰਹੇ ਆ ਨਾ ਦੋ ਤਿੰਨ ਦਿਨਾਂ ਤੋਂ ਰਾਤ ਨੂੰ ਜੋ ਹੋ ਰਿਹਾ, ਬਲੈਕ ਆਊਟ ਹੋ ਜਾਂਦਾ ਤੇ ਰਾਤ ਵੀ ਫਿਰੋਜ਼ਪੁਰ ਦੇ ਵਿੱਚ ਕੀ ਹੋਇਆ ਸਾਰਾ ਤੁਹਾਨੂੰ ਪਤਾ ਹੀ ਆ। ਇਸ ਕਰਕੇ ਅਸੀਂ ਤਾਂ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਮਹਾਰਾਜ ਕਿਰਪਾ ਕਰੋ, ਸਾਰਿਆਂ ਨੂੰ ਟਿਕਾ ਦੀ ਦਾਤ ਬਖਸ਼ਿਸ਼ ਕਰੋ। ਅਸੀਂ ਤਾਂ ਨਾ ਪਾਕਿਸਤਾਨ ਨੂੰ ਮਾੜਾ ਕਹਿੰਦੇ ਆ ਨਾ ਇੰਡੀਆ, ਤੇ ਇੱਧਰ ਸਾਡਾ ਜੇ ਹਰਿਮੰਦਰ ਸਾਹਿਬ ਆ ਤੇ ਉੱਧਰ ਨਨਕਾਣਾ ਸਾਹਿਬ ਆ, ਤੇ ਅਸੀਂ ਤਾਂ ਦੋਵੇਂ ਪਾਸੇ ਇਹੀ ਮੰਗਦੇ ਆ ਵੀ ਇੱਥੇ ਟਿਕਾ ਹੋ ਜਾਵੇ। ਪੰਜਾਬ ਦਾ ਨੁਕਸਾਨ ਉੱਧਰ ਵੀ ਹੋ ਰਿਹਾ ਤੇ ਇੱਧਰ ਵੀ ਹੋ ਰਿਹਾ, ਤੇ ਨੌਜਵਾਨੀ ਇੱਧਰ ਵੀ ਮਾਵਾਂ ਦੇ ਪੁੱਤਾਂ ਨੇ ਹਨਾ ਜੀ, ਉਹ ਸ਼ਹੀਦ ਹੋ ਰਹੇ ਨੇ ਉੱਧਰ ਵੀ, ਤੇ ਬਾਅਦ ਦੇ ਵਿੱਚ ਇਹਨਾਂ ਨੇ ਫਿਰ ਇਕੱਠੇ ਹੋ ਜਾਣਾ। ਇਸ ਕਰਕੇ ਬੇਨਤੀ ਹੀ ਕਰਦੇ ਆ ਮਹਾਰਾਜ, ਸਾਨੂੰ ਕੋਈ ਲੜਾਈ ਦਾ ਡਰ ਨਹੀਂ ਹੈ, ਗੁਰੂ ਸਾਹਿਬ ਨੇ ਸਾਨੂੰ ਕੋਈ ਡਰਨਾ ਨਹੀਂ ਸਿਖਾਇਆ, ਪਰ ਹਾਂ ਇੱਦਾਂ ਦੀਆਂ ਲੜਾਈਆਂ ਦੇ ਵਿੱਚੋਂ ਕੁਝ ਨਿਕਲਦਾ ਨਹੀਂ ਹੁੰਦਾ, ਇਹਨਾਂ ਨੇ ਬਾਹਰ ਦੇ ਜਾ ਕੇ ਫਿਰ ਇਕੱਠੇ ਹੋ ਜਾਣਾ ਹੁੰਦਾ। ਇਸ ਕਰਕੇ ਅਰਦਾਸ।
ਬਾਬਾ ਜੀ, ਪੁਰਾਣੇ ਦੌਰ ਦੀ ਗੱਲ ਕਰੀ ਤਾਂ ਪੁਰਾਣੇ ਦੌਰ ਦੇ ਜਿਹੜੇ ਬਜ਼ੁਰਗ ਨੇ ਉਹ ਦੱਸਦੇ ਹੁੰਦੇ ਕਿ ਕਿ ਜਿਨ੍ਹਾਂ ਨੇ ਪੈਂਹਠ ਦੀ ਜੰਗ ਦੇਖੀ ਹੈ, ਇਕਹੱਤਰ ਦੀ ਜੰਗ ਦੇਖੀ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜੰਗ ਦਾ ਨਾਮ ਹੀ ਮਾੜਾ ਹੁੰਦਾ, ਕਿਉਂਕਿ ਉਹਨਾਂ ਨੇ ਉਹ ਚੀਜ਼ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ। ਸੋ ਅੱਜ ਵੀ ਉਹ ਅਵੇਅਰ ਕਰਦੇ ਨੇ, ਹਰ ਇੱਕ ਨੂੰ ਕਹਿੰਦੇ ਨੇ ਕਿ ਇਹ ਜਿਹੜਾ ਕਿ ਸਮਾਂ ਹੈ ਜੰਗ ਵਰਗਾ ਜਿਹੜਾ ਮਾਹੌਲ ਇਹ ਨਾ ਬਣੇ, ਪਰ ਮੌਜੂਦਾ ਹਾਲਾਤ ਕਾਫੀ ਜਿਹੜੇ ਕਿ ਨਾਜ਼ੁਕ ਬਣੇ ਹੋਏ ਨੇ। ਸੋ ਤੁਸੀਂ ਵੀ ਪੁਰਾਣੇ ਬਜ਼ੁਰਗਾਂ ਤੋਂ ਇਹ ਗੱਲਾਂ ਸੁਣੀਆਂ ਹੋਣਗੀਆਂ।
ਬਿਲਕੁਲ ਸੁਣੀਆਂ ਨੇ ਜੀ, ਬਾਰਡਰ ਇਲਾਕੇ ਦੇ ਵਿੱਚ ਜੋ ਆਪਾਂ ਜਾਂਦੇ ਹਾਂ ਉੱਧਰ ਦੇ ਬਜ਼ੁਰਗ ਨੇ ਜਾਂ ਹੋਰ ਪਾਸੇ ਵੀ, ਉਹਦਾ ਇਹ ਅਰਦਾਸਾਂ ਕਰਦੇ ਵੀ ਨਾ ਇਹ ਹਾਲਾਤ ਬਣਨ। ਅੱਜ ਵੀ ਜਿਹੜੇ ਬਾਰਡਰ ਇਲਾਕੇ ਦੇ ਵਿੱਚ ਪਿੰਡ ਵੱਸਦੇ ਨੇ ਉਹ ਵਿਚਾਰੇ ਬਹੁਤੇ ਉੱਭਰ ਨਹੀਂ ਸਕੇ, ਬਹੁਤਾ ਉੱਥੇ ਬਦਲਾਅ ਨਹੀਂ ਆਇਆ। ਤੇ ਹੁਣ ਤੁਸੀਂ ਦੇਖੋ, ਆਪਾਂ ਤਾਂ ਆਪਣੇ ਘਰਾਂ ਦੇ ਵਿੱਚ ਚਲੋ ਹਜੇ ਵੀ ਬੈਠੇ ਹਾਂ, ਬਾਰਡਰ ਇਲਾਕੇ ਦੇ ਵਿੱਚ ਜਾਂਦੇ ਹਾਂ, ਉਹਨਾਂ ਨੂੰ ਸਮਾਨ ਚੱਕਣੇ ਪੈ ਗਏ, ਆਪਣੀਆਂ ਧੀਆਂ ਨੂੰ, ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਟਰਾਲੀਆਂ 'ਚ ਉਹ ਇੱਧਰ ਨੂੰ ਆ ਰਹੇ ਨੇ, ਕੋਈ ਸ਼ਰਨ ਲੱਭ ਰਹੇ ਨੇ, ਸਾਨੂੰ ਕੋਈ ਜਗ੍ਹਾ ਮਿਲ ਜਾਵੇ। ਕਿਉਂ? ਕਿਉਂਕਿ ਉਹ ਪਹਿਲਾਂ ਤੋਂ ਹੰਢਾਉਂਦੇ ਆਉਂਦੇ ਨੇ। ਆਪਾਂ ਕਈ ਵਾਰ ਦੂਰ ਬੈਠੇ ਆਪਾਂ ਨੂੰ ਬੜਾ ਚਾਅ ਚੜ੍ਹਿਆ ਹੋਇਆ ਕਿ ਇੱਦਾਂ ਹੋ ਗਿਆ ਜੀ, ਉਹ ਹੋ ਗਿਆ। ਅਸਲ ਵਿੱਚ ਬਾਰਡਰ ਇਲਾਕਿਆਂ ਦੇ ਵਿੱਚ ਜਾ ਕੇ ਵੇਖੋ ਹਾਲਾਤ ਮਾੜੇ ਹੁੰਦੇ ਨੇ, ਤੇ ਇਸ ਕਰਕੇ ਇਹਨਾਂ ਦੇ ਵਿੱਚੋਂ ਕੁਝ ਕੱਢਣ ਪਾਉਣ ਨੂੰ ਨਿਕਲਣਾ ਨਹੀਂ। ਗੁਰੂ ਅੱਗੇ ਬੇਨਤੀ ਕਰੀਏ, ਮਹਾਰਾਜ ਕਿਰਪਾ ਕਰੋ ਕਿ ਦੋਵਾਂ ਦੇ ਜਿਹੜਾ ਆਪਸੀ ਮੇਲ ਹੋ ਜਾਵੇ, ਇੱਦਾਂ ਦਾ ਕੁਝ ਨਾ ਹੋਵੇ।
ਬਿਲਕੁਲ, ਜੇ ਗੱਲ ਕਰੀਏ ਤਾਂ ਸਰਹੱਦੀ ਪਿੰਡਾਂ ਵਿੱਚ ਜਦੋਂ ਇਸ ਤਰ੍ਹਾਂ ਦੇ ਮਾਹੌਲ ਬਣਦੇ ਨੇ ਤੇ ਤਾਂ ਉੱਧਰ ਜਿਹੜੇ ਧੀਆਂ ਪੁੱਤ ਨੇ ਉਹਨਾਂ ਦੇ ਰਿਸ਼ਤੇ ਹੋਣੇ ਵੀ ਔਖੇ ਹੋ ਜਾਂਦੇ ਨੇ, ਕਿਉਂਕਿ ਅਸੀਂ ਬੀਤੇ ਦਿਨ ਵੀ ਪਿੰਡਾਂ ਦੇ ਵਿੱਚ ਜਾ ਕੇ ਆਏ ਤਾਂ ਉੱਥੇ ਦੇ ਲੋਕ ਕਾਫੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਨੇ, ਕਿਉਂਕਿ ਨਾ ਤਾਂ ਉਹਨਾਂ ਨਾਲ ਕੋਈ ਸਾਂਝ ਪਾਉਂਦਾ ਤੇ ਨਾ ਕੋਈ ਰਿਸ਼ਤੇ ਰੁਸ਼ਤੇ ਕਰਦਾ।
ਹਾਂ ਬਿਲਕੁਲ ਜੀ, ਜੋ ਵਿਚਰ ਕੇ ਵੇਖੀਦਾ ਨਹੀਂ ਰਿਸ਼ਤੇ ਕਰਦੇ ਲੋਕ, ਆਪਣੀ ਧੀ ਨੂੰ ਉੱਥੇ ਕਿੱਥੇ ਵਿਆਹੂਗਾ, ਡਰਦੇ ਨੇ ਲੋਕ ਵੀ ਕੱਲ੍ਹ ਨੂੰ ਕੋਈ ਜੋ ਜੰਗ ਦਾ ਇੱਦਾਂ ਦਾ ਸਮਾਂ ਬਣ ਗਿਆ ਤੇ ਹਰ ਕੋਈ ਡਰਦਾ ਹੀ ਆਪਣੇ ਧੀ ਪੁੱਤ ਨੂੰ ਕੋਈ ਵਿਆਹੁੰਦੇ ਹੀ ਨਹੀਂ। ਉਹਨਾਂ ਨੂੰ ਉਸ ਇਲਾਕੇ ਦਿਆਂ ਨੂੰ ਰਿਸ਼ਤੇ ਕਰਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ, ਇਹ ਸਹੀ ਆ ਗੱਲ, ਕਿਉਂਕਿ ਉਹ ਹਾਲਾਤ ਉੱਥੇ ਇੱਦਾਂ ਦੇ ਬਣ ਜਾਂਦੇ ਨੇ। ਕਿਉਂਕਿ ਜੇ ਦੇਖਣੇ ਆ ਤਾਂ ਹੁਣ ਜਾ ਕੇ ਵੇਖ ਲਈਏ ਨਾ ਆਪਾਂ, ਤੇ ਉਹਨਾਂ ਦੇ ਹਾਲਾਤ ਰਾਤ ਨੂੰ ਉੱਥੇ ਕੁਝ ਕੁ ਇੱਕ ਘਰ ਦੇ ਵਿੱਚ ਇੱਕ ਇੱਕ ਬੰਦਾ ਰਹਿ ਗਿਆ, ਬਾਕੀ ਸਾਰੇ ਵਿਚਾਰੇ ਆ ਗਏ। ਇਸ ਕਰਕੇ ਜੰਗਾਂ ਦੇ ਵਿੱਚੋਂ ਕੁਝ ਨਹੀਂ ਲੱਭਦਾ ਹੁੰਦਾ ਤੇ ਸਾਰੇ ਇਹੀ ਆ ਕਿ ਸਾਰੇ ਮਹਾਰਾਜ ਦੇ ਇਹੀ ਮੰਗੇ ਕਿ ਮਹਾਰਾਜ ਕਿਰਪਾ ਕਰੋ, ਇੱਥੇ ਟਿਕਾਅ।
ਬਿਲਕੁਲ ਜੀ, ਕੀ ਲੱਗਦਾ ਕਿ ਜਦੋਂ ਵੀ ਕੋਈ ਜੰਗ ਹੁੰਦੀ ਤਾਂ ਆਰਥਿਕ ਪੱਖੋਂ ਹਰ ਕੋਈ ਜਿਹੜਾ ਕਿ ਕਮਜ਼ੋਰ ਹੋ ਸ- ਹੋ ਜਾਂਦਾ ਹੈ, ਕਿਉਂਕਿ ਜਦੋਂ ਕਿਸੇ ਨੇ ਕੰਮ ਤੇ ਨਹੀਂ ਜਾਣਾ, ਜੋ ਕੰਮਕਾਰ ਹੀ ਨਹੀਂ ਹੋਣਾ, ਤਾਂ ਅ, ਲੋਕ ਜਿਹੜੇ ਕਿ ਪਹਿਲੇ ਹੀ ਗਰੀਬੀ ਰੇਖਾ ਦੇ ਵਿੱਚ ਨੇ, ਅੱਜ ਕੱਲ੍ਹ ਆਪਣਾ ਕਮਾ ਕੇ ਖਾ ਰਹੇ ਨੇ, ਉਹਨਾਂ ਨੂੰ ਕਾਫੀ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮਤਲਬ ਕਿਸਾਨ ਤੇ ਕਿਸੇ ਕੋ ਭਾਵੇਂ ਦਸ ਕਿੱਲੇ ਪੈਲੀ ਆ ਨਾ, ਚਾਹੇ ਪੰਜਾਹ ਕਿੱਲੇ ਵੀ ਪੈਲੀ, ਉਹ ਪਹਿਲਾਂ ਹੀ ਕਰਜ਼ੇ ਦੇ ਥੱਲੇ ਨੱਪਿਆ ਵਾ। ਕਰਜ਼ੇ ਦੇ ਥੱਲੇ ਨੱਪੇ ਹੋਣ ਕਰਕੇ ਜੇ ਮਤਲਬ ਉਹਦਾ ਵੈਸੇ ਵੀ ਇੱਕ ਫਸਲ ਦਾ ਨੁਕਸਾਨ ਹੋ ਜੇ ਨਾ, ਤੇ ਉਹ ਕਿਸਾਨ ਕੋ ਉੱਠਿਆ ਨਹੀਂ ਜਾਂਦਾ, ਕਿਉਂਕਿ ਸਰਕਾਰ ਮਤਲਬ ਬੈਂਕਾਂ ਦੇ ਇੰਨਾ ਇੰਨਾ ਖਰਚਾ ਵਾ, ਲਿਮਟਾਂ ਹੋਰ ਇੰਨੇ ਰੁਪਈਏ ਆ ਵੀ ਮਤਲਬ ਉਹਨਾਂ ਕੋਲ ਨਹੀਂ ਨਿਕਲਿਆ ਜਾਂਦਾ। ਤੇ ਜਿਵੇਂ ਆ ਭਾਈ ਸਾਹਿਬ ਨੇ ਦੱਸਿਆ, ਮੇਰੇ ਸੇਮ ਗੱਲ ਇਹ ਆ ਵੀ ਉਧਰ ਦੇ ਲੋਕ ਤੇ ਅੱਗੇ ਪਹਿਲਾਂ ਹੀ ਮਤਲਬ ਇੰਨਾ ਦੱਬੇ ਕੁਚਲੇ ਆ ਵੀ ਨਹੀਂ ਉਹ ਸੂਤਰ ਹੁੰਦਾ ਕੰਮ, ਮਤਲਬ ਸਹੀ ਨਹੀਂ ਹੁੰਦੇ। ਤੇ ਫਿਰ ਇਹ ਮਤਲਬ ਜੰਗ ਵਰਗਾ ਹਾਲਾਤ ਜਿੱਦਾਂ ਮਤਲਬ ਅਜੇ ਤੇ ਅਸੀਂ ਆਪ ਖੁਦ ਅਸੀਂ ਵੀ ਦੂਰ ਬੈਠੇ ਆ, ਪਰ ਜਿਹੜਾ ਉਹ ਬਾਰਡਰ ਦੇ ਨਾਲ ਨਾਲ ਆ ਨਾ, ਜੋ ਉਹਨਾਂ ਦੇ ਬੀਤਦੀ ਉਹ ਮਾਲਕ ਜਾਣਦਾ, ਗੁਰੂ ਸਾਹਿਬ ਜਾਂ ਉਹ ਜਾਣਦੇ ਆ ਵੀ ਜਿਨ੍ਹਾਂ ਦੀਆਂ ਜਵਾਨ ਧੀਆਂ ਭੈਣਾਂ ਵਾ। ਕਈ ਗੱਲ ਆ, ਕੋਈ ਵੀ ਨਹੀਂ ਮਤਲਬ ਬਾਰਡਰ ਵੱਲ ਤੇ ਵੈਸੇ ਹੀ ਨਹੀਂ ਕੋਈ ਹੁਣ ਜਾ ਕੇ ਖੁਸ਼, ਤੇ ਰਿਸ਼ਤੇਦਾਰੀ ਬਣਾਉਣੀ ਤੇ ਬਹੁਤ ਦੂਰ ਦੀ ਗੱਲ ਆ। ਤੇ ਅਸੀਂ ਤੇ ਇਹੋ ਹੀ ਮਾਲਕ ਅਗਾੜੀ ਰਾਤ ਦਿਨੇ ਅਰਦਾਸ ਕਰਦੇ ਹਾਂ, ਹੁਣ ਵੀ ਕਰਦੇ ਹਾਂ, ਪਹਿਲਾਂ ਵੀ ਕਰਦੇ ਹਾਂ ਵੀ ਮਹਾਰਾਜ ਜਿਵੇਂ ਪਹਿਲਾਂ ਸੀ ਵੈਸੇ ਹੀ ਚੱਲਦਾ ਰਵੇ। ਪਰ ਮਹਾਰਾਜ ਇਹਨੂੰ ਤੁਸੀਂ ਗੁਰੂ ਸਾਹਿਬ ਹੀ ਕਰ ਸਕਦੇ, ਜੋ ਵੀ ਆ ਕਰ ਸਕਦੇ ਆ। ਬੰਦਾ ਦੇ ਹੁਣ ਜਿਹੜੇ ਬੈਠੇ ਇਹਨਾਂ ਦੀਆਂ ਤਾਂ ਹੁਣ ਮਾਲਕ ਹੀ ਜਾਣ ਸਕਦਾ ਨਾ, ਅਸੀਂ ਤੇ ਜਾਣ ਨਹੀਂ ਸਕਦੇ। ਤੇ ਅਸੀਂ ਤੇ ਗੁਰੂ ਅਗਾੜੀ ਅਰਦਾਸ ਕਰ ਸਕਦੇ, ਨੱਕ ਗੋਡਾ ਰਗੜ ਸਕਦੇ ਹਾਂ ਕਿ ਮਹਾਰਾਜ ਕਿਰਪਾ ਕਰੋ, ਇਹਨੂੰ ਮਤਲਬ ਜੰਗ ਨਹੀਂ ਹੋਣੀ ਚਾਹੀਦੀ। ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਵਾਹਿਗੁਰੂ।
ਇਹ ਲ- ਅ, ਬਿਲਕੁਲ, ਅ, ਅਰਦਾਸ ਕੀਤੀ ਜਾਏਗੀ, ਫਿਰ ਅੰਦਰ ਅਰਦਾਸ ਕਰਕੇ ਆਏ ਹੋ?
ਹਾਂ।
ਹਾਂਜੀ ਬਿਲਕੁਲ, ਸਵੇਰੇ ਵੀ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਤੇ ਹੁਣ ਜਾਂਦੇ ਹੋਏ ਮਹਾਰਾਜ ਦੇ ਕਰਕੇ ਜਾਵਾਂਗੇ, ਮਹਾਰਾਜ ਕਿਰਪਾ ਕਰੋ, ਦੋਵਾਂ ਪਾਸੇ ਟਿਕਾ ਹੋ।
ਸੋ ਮੌਜੂਦਾ ਹਾਲਾਤ ਜੋ ਭਾਰਤ ਅਤੇ ਪਾਕਿਸਤਾਨ ਵਿਚਾਲੇ ਪੈਦਾ ਹੋਏ ਨੇ, ਉਸ ਨੂੰ ਲੈ ਕੇ ਸੰਗਤਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸਾਂ ਬੇਨਤੀ ਕੀਤੀ ਜਾ ਰਹੀ ਨੇ ਕਿ ਮਾਹੌਲ ਜਿਹੜਾ ਕਿ ਉਹ ਸ਼ਾਂਤ ਹੋ ਜਾਵੇ, ਅਮਨ ਸ਼ਾਂਤੀ ਜਿਹੜੇ ਕਿ ਸਾਰੇ ਪਾਸੇ ਬਣੀ ਜਾਵੇ। ਸੋ ਵੱਖ-ਵੱਖ ਅ, ਜਗ੍ਹਾ ਤੋਂ ਆ ਕੇ ਸੰਗਤਾਂ ਅਰਦਾਸਾਂ ਬੇਨਤੀਆਂ ਕਰ ਰਹੀਆਂ ਨੇ। ਸੋ ਇਸੇ ਤਰ੍ਹਾਂ ਹੀ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੇ, ਇਹਨਾਂ ਵੱਲੋਂ ਵੀ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਇਹ ਮਾਹੌਲ ਇਹ ਸ਼ਾਂਤ ਹੋ ਜਾਵੇ ਤੇ ਸਾਰੇ ਪਾਸੇ ਅਮਨ ਸ਼ਾਂਤੀ ਹੋਵੇ। Dainik Savera, ਗੁਰਪ੍ਰੀਤ ਸਿੰਘ, ਅੰਮ੍ਰਿਤਸਰ।